ਇਹ ਨੱਚਣ ਟੱਪਣ ਵਾਲੀਆਂ ਫਿਲਮਾਂ ਬਣਾਉਂਦੇ ਨੇ। ਜਿਹੜਾ ਸਮਾਜ ਤੇ ਜਿਹੜੀ ਸੁਸਾਇਟੀ ਨੱਚ ਟੱਪ ਨਹੀਂ ਸਕਦੀ, ਗਾ ਨਹੀਂ ਸਕਦੀ, ਡਾਂਸ ਨਹੀਂ ਕਰ ਸਕਦੀ, ਉਹ ਮਰੀ ਹੋਈ ਸੁਸਾਇਟੀ ਆ, ਉਹ ਮਰਿਆ ਹੋਇਆ ਸਮਾਜ ਹੈ। ਜਿਹੜੇ ਜਿਹੜਾ ਸਮਾਜ ਮੁਹੱਬਤ ਦੀ, ਰੋਮਾਂਸ ਦੀ ਗੱਲ ਨਹੀਂ ਕਰਦਾ, ਉਹ ਮਰ ਹੀ ਜਾਣਾ ਚਾਹੀਦਾ। ਮਤਲਬ ਉਹ ਉਹ ਜਿਉਂਦਾ ਕਿਉਂ ਆ, ਮੈਨੂੰ ਤਾਂ ਉਹ ਸਮਝ ਨਹੀਂ ਆਉਂਦੇ ਹੈਗੇ। ਸੋ ਇਸ ਕਰਕੇ ਨੱਚਣਾ, ਇਸ ਉਹਦੇ ਤੇ ਇੱਕ ਨਾ ਇੱਕ ਫਿਲਮ ਆ ਲਾਚੋ ਡਰਮ, ਕਿਉਂਕਿ ਆਪਾਂ ਸਾਰੇ ਫਿਲਮ ਵਾਲੇ ਜੁੜੇ ਹੋਏ ਆ ਤਾਂ ਆਪਾਂ ਫਿਲਮਾਂ ਤੇ ਗੱਲ ਕਰ ਲੈਂਦੇ ਆ। ਇੱਕ ਲਾਚੋ ਡਰਮ ਇੱਕ ਫਿਲਮ ਆ, ਉਹ ਸਾਰੀ ਡਾਂਸ ਦੇ ਉੱਤੇ ਤੇ ਅਲੱਗ-ਅਲੱਗ ਮੁਲਕਾਂ ਦੇ ਵਿੱਚ ਫਿਲਮਕਾਰ ਆ ਜਿਹੜਾ ਉਹ ਘੁੰਮ ਰਿਹਾ ਤੇ ਡਾਂਸ ਫਾਰਮਸ ਨੇ ਜਾਂ ਜਿਹੜੇ ਵੀ ਵਣਜਾਰਿਆਂ ਉੱਤੇ ਫਿਲਮ ਬਣਾਉਂਦਾ। ਉਹਦੇ ਵਿੱਚ ਜਿਹੜੇ ਇਹ ਮੈਨੂੰ ਬਹੁਤ ਹੈਰਾਨੀ ਹੁੰਦੀ ਹੁੰਦੀ ਆ, ਤੁਸੀਂ ਦੱਸਿਓ ਮੈਨੂੰ ਜੇ ਤੁਹਾਡੇ ਕੋਲ ਇਹ ਗੀਤ ਹੋਣ, ਕਿਉਂਕਿ ਤੁਸੀਂ ਸਾਰੇ ਕਲਾ ਨਾਲ ਜੁੜੇ ਹੋਏ ਹੋ। ਉਹ ਇੱਕ ਐਸਾ ਗੀਤ ਗਾਉਂਦੇ ਨੇ, ਐਸਾ ਡਾਂਸ ਕਰਦੇ ਨੇ ਜਿਹਦੇ ਵਿੱਚ ਦਾਦੀ ਵੀ ਨੱਚ ਰਹੀ ਆ, ਜਿਹਦੇ 'ਚ ਦਾਦਾ ਵੀ ਨੱਚ ਰਿਹਾ, ਜਿਹਦੇ 'ਚ ਛੋਟੀ ਤੋਂ ਛੋਟੀ ਬੱਚੀ ਨੱਚ ਰਹੀ ਆ, ਪਿਓ ਨੱਚ ਰਿਹਾ, ਮੁੰਡਾ ਨੱਚ ਰਿਹਾ, ਭਤੀਜਾ, ਸਭ ਨੱਚ ਰਹੇ ਨੇ। ਸਾਡੇ ਕੋਲ ਕੋਈ ਗੀਤ ਹੈ ਜਾਂ ਸਾਡੇ ਕੋਲ ਕੋਈ ਡਾਂਸ ਹੈਗਾ ਜਿਹਦੇ 'ਚ ਅਸੀਂ ਸਾਰਾ ਪਰਿਵਾਰ ਨੱਚਦੇ ਹੋਈਏ ਤੇ ਜਿਹੜਾ ਵਲਗਰ ਨਾ ਹੋਵੇ, ਜਿਹੜਾ ਸਾਨੂੰ ਇਹ ਨਾ ਲੱਗੇ ਵੀ ਇਹ ਸੁਣਿਆ ਨਹੀਂ ਜਾ ਸਕਦਾ ਜਾਂ ਕੋਈ। ਸੋ ਸੋ ਨੱਚਣਾ ਬਹੁਤ ਸੋਹਣੀ ਚੀਜ਼ ਆ ਤੇ ਗਾਉਣਾ ਬਹੁਤ ਸੋਹਣੀ ਚੀਜ਼ ਆ। ਮੈਨੂੰ ਇਹ ਲੱਗਦਾ ਵੀ ਉਹ ਉਹ ਤਾਂ ਬਣਦੀਆਂ ਰਹਿਣੀਆਂ ਚਾਹੀਦੀਆਂ ਨੇ ਫਿਲਮਾਂ। ਤੇ ਦੂਜਾ ਜਿਹੜੀ ਮਤਲਬ ਤੁਸੀਂ ਸਾਰੇ ਜਾਣਦੇ ਹੋ, ਮਤਲਬ ਮੇਰੇ ਤੋਂ ਵੱਧ ਸਿਆਣੇ ਹੋ, ਤੁਹਾਨੂੰ ਸਾਰੀ ਜਾਣਕਾਰੀ ਹੈ ਇਹਦੇ ਬਾਰੇ, ਪਰ ਮੇਰਾ ਲਾਲਚ ਥੋੜ੍ਹਾ ਜਿਹਾ ਹੈ ਕਿ ਨੌਜਵਾਨ ਮੁੰਡੇ ਜਿਹੜੇ ਕੁੜੀਆਂ ਬੈਠੇ ਨੇ ਉਹਨਾਂ ਨਾਲ ਇਹ ਜਾਣਕਾਰੀ ਸਾਂਝੀ ਕਰ ਲਈ ਜਾਵੇ। ਤੁ ਤੁਹਾਨੂੰ ਪਤਾ ਹੀ ਹੈ, ਮੈਂ ਇਹ ਮੰਨ ਕੇ ਚੱਲਦਾ ਕਿ ਤੁਹਾਨੂੰ ਇਹ ਸਾਰੀ ਜਾਣਕਾਰੀ ਹੈਗੀ ਆ। ਪੰਜਾਬੀ ਕਿਉਂਕਿ ਅਸੀਂ ਸਿਨੇਮਾ ਅੱਜ ਦਿਵਸ ਮਨਾ ਰਹੇ ਹਾਂ, ਇਸ ਦਿਨ ਫਿਲਮਾਂ ਪੰਜਾਬੀ ਜਿਹੜੀਆਂ ਸੀ ਉਹ ਰਿਲੀਜ਼ ਹੋਈ ਸੀ ਪਹਿਲੀ ਫਿਲਮ, ਹਾਂਜੀ ਪਹਿਲੀ ਫਿਲਮ ਰਿਲੀਜ਼ ਹੋਈ ਸੀ।
ਹਾਂਜੀ, ਪਹਿਲੀ ਫਿਲਮ
ਵੈਸੇ ਉਹ ਕਿਹਾ ਜਾਂਦਾ ਕਿ ਉੱਨੀ ਸੌ ਅਠਾਈ ਤੋਂ ਹੀ ਕੋਸ਼ਿਸ਼ਾਂ ਜਾਰੀ ਸੀ ਬਣਨ ਦੀਆਂ।
ਪੈਂਤੀ ਚ ਹੋਈ ਸੀ।
ਹਾਂਜੀ, ਤੇ ਉਹਦੇ ਨਾਲ ਇੱਕ ਸੰਬੰਧਿਤ ਇਹ ਆ ਕਿ ਬੰਗਾਲੀਆਂ ਨੇ ਇਹਦੇ ਵਿੱਚ ਮਦਦ ਕੀਤੀ ਸੀ ਪਹਿਲੀਆਂ ਕੋਸ਼ਿਸ਼ਾਂ ਦੇ ਵਿੱਚ, ਕਿ ਜਿਵੇਂ ਸੱਤਿਆਜੀਤ ਰੇ ਹੋਣੀ ਇੱਕ ਫਿਲਮ ਕਲੱਬਾਂ ਦੀ ਲਹਿਰ ਸੀ, ਉਹਦੇ ਨਾਲ ਜੁੜੇ ਹੋਏ ਸੀ। ਉਹਨਾਂ ਦੀ ਇਹ ਉਹਨਾਂ ਦੀ ਦਿਲਚਸਪੀ ਸੀ ਇਸ ਗੱਲ ਦੇ ਵਿੱਚ ਕਿ ਜਿਹੜਾ ਸਿਨੇਮਾ ਉਹ ਮੁਕਾਮੀ ਬੋਲੀਆਂ 'ਚ, ਲੋਕਲ ਬੋਲੀਆਂ ਦੇ ਵਿੱਚ ਹੋਣਾ ਚਾਹੀਦਾ, ਅਲੱਗ-ਅਲੱਗ ਖੇਤਰੀ ਬੋਲੀਆਂ 'ਚ ਹੋਣਾ ਚਾਹੀਦਾ। ਉਹਦੇ ਲਈ ਉਹਨਾਂ ਨੇ ਕੋਸ਼ਿਸ਼ ਕੀਤੀ ਸੀ, ਪਰ ਉਹ ਫਿਲਮ ਸ਼ਾਇਦ ਬਣ ਨਹੀਂ ਸੀ ਸਕੀ। ਪਰ ਆਪਾਂ ਉੱਨੀ ਸੌ ਅਠਾਈ ਦੀ ਗੱਲ ਕਰਦੇ ਹਾਂ, ਉੱਨੀ ਸੌ ਬੱਤੀ ਦੇ ਵਿੱਚ ਫਿਲਮ ਰਿਲੀਜ਼ ਹੁੰਦੀ ਹੈ। ਪਰ ਉਸ ਤੋਂ ਪਹਿਲਾਂ ਪੰਜਾਬੀ ਸਿਨੇਮੇ, ਤੁਹਾਨੂੰ ਇਹ ਹੈਰਾਨੀ ਹੋਊਗੀ, ਉਸ ਤੋਂ ਪਹਿਲਾਂ ਤਾਂ ਪੰਜਾਬੀ ਸਿਨੇਮਾ ਹੈ ਨਹੀਂ ਸੀ, ਤੇ ਫਿਰ ਮੈਂ ਕਿਉਂ ਪੰਜਾਬੀ ਸਿਨੇਮੇ ਦੀ ਗੱਲ ਕਰ ਰਿਹਾ। ਪਰ ਮੈਂ ਪੰਜਾਬੀ ਸਿਨੇਮੇ ਦਾ ਜਿਹੜਾ ਮੁੱਢਲਾ ਰੂਪ ਹੈ, ਬਸ ਮੈਂ ਉਹਦੇ ਲਈ, ਮੈਂ ਕਿੰਨੇ ਮਿੰਟ ਬੋਲ ਸਕਦਾ ਮੈਨੂੰ ਦੱਸ ਦਿਓ, ਪੰਜ ਮਿੰਟ, ਦੋ, ਠੀਕ ਹੈ, ਹਾਂ, ਮੈਂ ਫਿਰ ਉਸ ਹਿਸਾਬ ਨਾਲ ਹੀ। ਤੇ ਮੈਂ ਸਿਰਫ ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਣਾ ਚਾਹੁੰਦਾ ਤੇ ਵੀ ਜਿਹੜਾ ਸਿਨੇਮਾ ਹੈ ਉਹ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਆਉਂਦਾ ਹੈ ਤੇ ਕਿਸ ਸੋਚ ਨਾਲ ਆਉਂਦਾ ਹੈ। ਅਠਾਰਾਂ ਸੌ ਬਿਆਸੀ ਦੇ ਵਿੱਚ ਰੁਚੀ ਰਾਮ ਸਾਹਨੀ ਨਾਂ ਦਾ ਇੱਕ ਬੰਦਾ ਆਉਂਦਾ ਹੈ, ਜਿਹੜਾ ਵਿਗਿਆਨੀ ਹੈ, ਸਾਇੰਟਿਸਟ ਹੈ ਤੇ ਪੰਜਾਬ ਯੂਨੀਵਰਸਿਟੀ ਲਾਹੌਰ 'ਚ ਪੜ੍ਹਾਉਂਦਾ ਹੈ। ਉਹ ਜਿਹੜਾ ਬੰਦਾ ਹੈ ਉਹ ਕੁਛ ਉਹਦਾ ਇਸ ਗੱਲ 'ਚ ਦਿਲਚਸਪੀ ਹੈ ਕਿ ਜਿਹੜੀ ਸਾਇੰਸ ਹੈ, ਕਿਉਂਕਿ ਸਾਇੰਸ ਉਦੋਂ ਨਵੀਂ ਨਵੀਂ ਆ ਰਹੀ ਹੈ ਤੇ ਸਾਇੰਸ ਸਿੱਖਣ ਦਾ ਸਭ ਤੋਂ ਵੱਧ ਜਿਹੜਾ ਦਿਲਚਸਪੀ ਸੀ ਉਹ ਪੰਜਾਬੀਆਂ 'ਚ ਸੀ। ਉਸ ਵੇਲੇ ਦਾ ਰਿਕਾਰਡ ਕਹਿੰਦਾ ਕਿ ਪੰਜਾਬੀਆਂ ਪੰਜਾਬੀ ਸਭ ਤੋਂ ਵੱਧ ਸਾਇੰਸ ਦੇ ਵਿੱਚ ਇੰਟਰਸਟਿਡ ਸੀ। ਸੋ ਉਹਦਾ ਇਹ ਇੰਟਰਸਟ ਹੈ ਬੰਦੇ ਦਾ ਕਿ ਮੈਂ ਕਿਵੇਂ ਸਾਇੰਸ ਆ ਜਿਹੜੀ ਉਹ ਆਮ ਲੋਕਾਂ ਤੱਕ ਪਹੁੰਚਾਵਾਂ, ਪੰਜਾਬੀਆਂ ਤੱਕ ਪਹੁੰਚਾਵਾਂ। ਉਹਦੇ ਲਈ ਉਹ ਜਿਹੜਾ ਫਿਲਮ ਹੈ, ਫਿਲਮ ਦਾ ਉਸ ਵੇਲੇ ਜਿਹੜਾ ਰੂਪ ਹੈ ਉਹ ਸਲਾਈਡ ਸ਼ੋਅ ਸੀ, ਮੂਵਿੰਗ ਫਿਲਮ ਨਹੀਂ ਸੀ, ਮੋਸ਼ਨ ਪਿਕਚਰ ਨਹੀਂ ਸੀ ਹੁੰਦੀ, ਸਲਾਈਡਾਂ ਦਿਖਾਈਆਂ ਜਾਂਦੀਆਂ ਸੀ। ਸੋ ਉਹ ਕੀ ਕਰਦਾ ਕਿ ਜਿਹੜੇ ਔਜ਼ਾਰ ਜਿਹੜੇ ਸਾਇੰਸਦਾਨ ਬਣਾ ਰਹੇ ਨੇ, ਨਵੇਂ ਦੂਰਬੀਨ ਬਣਾ ਰਹੇ ਨੇ ਜਾਂ ਉਹ ਉਹ ਪਿੰਡਾਂ 'ਚ ਜਾਂਦਾ ਤੇ ਸਲਾਈਡ ਸ਼ੋਅ ਦਿਖਾਉਂਦਾ ਕਿ ਆਹ ਨਵਾਂ ਔਜ਼ਾਰ ਆਇਆ, ਤੁਸੀਂ ਇਹਦਾ ਕੀ ਨਾਂ ਰੱਖੋਗੇ। ਜਿਵੇਂ ਉਹਨੇ ਇੱਕ ਇਲੈਕਟ੍ਰਿਕ ਪਲੇਟ ਦਾ ਲੋਕਾਂ ਨੂੰ ਜਾ ਕੇ ਦਿਖਾਇਆ ਤੇ ਪਿੰਡ ਦੇ ਬੰਦੇ ਨੇ ਉਹਦਾ ਨਾਂ ਰੱਖਿਆ ਬਿਜਲੀ ਦਾ ਚਰਖਾ। ਮਤਲਬ ਤੁਰੰਤ ਤੁਹਾਨੂੰ ਬੰਦੇ ਨੂੰ ਸਮਝ ਆ ਜਾਂਦਾ, ਪੰਜਾਬੀ ਬੰਦੇ ਨੂੰ। ਸੋ ਉਹਦਾ ਇੰਟਰਸਟ ਇਸ ਗੱਲ ਦੇ ਵਿੱਚ ਸੀ। ਉਹਨੇ ਬਹੁਤ ਸਾਰੀਆਂ ਸਲਾਈਡ ਜਿਹੜੀਆਂ ਸ਼ੋਅ, ਉਹਨੇ ਪੰਜ ਸੌ ਤੋਂ ਵੱਧ ਸਲਾਈਡ ਸ਼ੋਅ ਦਿਖਾਏ, ਤਕਰੀਰਾਂ ਕੀਤੀਆਂ, ਜਲਸੇ ਕੀਤੇ, ਜਿਹ 'ਚੋਂ ਗੁਰਦੁਆਰਾ ਬਾਉਲੀ ਸਾਹਿਬ ਲਾਹੌਰ ਜਾ ਕੇ ਉਹਨੇ ਬਹੁਤ ਸਾਰੇ ਉਹ ਕੀਤੇ ਨੇ। ਮਤਲਬ ਗੁਰਦੁਆਰਾ ਸਾਹਿਬ ਤੇ ਸਾਇੰਸ ਦਾ ਜਿਹੜਾ ਤੇ ਸਾਇੰਸਦਾਨ ਦਾ ਜਿਹੜਾ ਮਤਲਬ ਇੱਕ ਆਪਸ ਦੇ ਵਿੱਚ ਚੱਲ ਰਿਹਾ ਰਿਸ਼ਤਾ, ਉਹਦਾ ਮਤਲਬ ਐਡਾ ਵੱਡਾ ਪੰਜਾਬ ਦਾ ਸਾਇੰਸਦਾਨ ਆ, ਉਹਦਾ ਇਸ ਗੱਲ 'ਚ ਇੰਟਰਸਟ ਹੈ ਕਿ ਲੋਕਾਂ ਦੀ ਗੱਲ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਤੇ ਲੋਕਾਂ ਦੀ ਬੋਲੀ 'ਚ ਪਹੁੰਚਣੀ ਚਾਹੀਦੀ ਹੈ, ਜਿਹਦੇ ਲਈ ਉਹਦੇ ਕੋਲ ਇੱਕ ਮਾਧਿਅਮ ਆ ਜਿਹੜਾ ਉਹ ਸਿਨੇਮੇ ਦਾ ਸਭ ਤੋਂ ਮੁੱਢਲਾ ਰੂਪ ਜਿਹੜਾ ਸਲਾਈਡ ਸ਼ੋਅ ਆ ਉਹ ਹੈ। ਸੋ ਇਹ ਰੁਚੀ ਰਾਮ ਸਾਹਨੀ ਕਰਦਾ ਹੈ ਸਾਡੇ ਲਈ। ਉਸ ਤੋਂ ਬਾਅਦ ਉਹ ਬੰਦਾ ਸਿਰਫ ਇਹ ਨਹੀਂ ਕਿ ਉਹ ਸਾਇੰਸਦਾਨ ਆ ਜਾਂ ਉਹਦਾ ਕੋਈ ਸਿਨੇਮੇ ਦੇ ਮੁੱਢਲੇ ਰੂਪ 'ਚ ਹੀ ਇੰਟਰਸਟ ਹੈ, ਉਹ ਤੋਂ ਬਿਨਾਂ ਉਹ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਵੀ ਐਕਟਿਵ ਹੈ। ਗੁਰਦੁਆਰਾ ਸੁਧਾਰ ਲਹਿਰ ਉੱਨੀ ਸੌ ਬਾਈ ਦੇ ਵਿੱਚ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਲਈ ਚੱਲੀ ਸੀ, ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ। ਉਹਦੇ ਉਹਦੇ ਤੇ ਕਿਤਾਬ ਵੀ ਲਿਖਦਾ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ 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 ਸਿਨੇਮੇ ਨਾਲ ਜੁੜਿਆ ਬੰਦਾ ਹੈ ਉਹ ਸਿਰਫ ਸਿਨੇਮੇ ਨਾਲ ਨਹੀਂ ਜੁੜਿਆ ਹੁੰਦਾ ਹੈਗਾ, ਉਹ ਤੋਂ ਬਿਨਾਂ ਉਹਦੇ ਜਿਹੜਾ ਉਹਦੇ ਆਲੇ ਦੁਆਲੇ ਹੋ ਕੀ ਰਿਹਾ ਹੈ, ਪ੍ਰੋਗਰੈਸਿਵ ਕੀ ਹੋ ਰਿਹਾ ਹੈ, ਉਹ ਸਾਰੀਆਂ ਚੀਜ਼ਾਂ ਨੂੰ ਆਪਣੇ ਉਹਦੇ 'ਚ ਲੈ ਕੇ ਆਉਂਦਾ, ਇਹ ਉਹਦਾ ਕੰਮ ਹੈ। ਉਹ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਅੱਗੇ ਆ ਜਾਂਦੇ ਹਾਂ, ਉੱਨੀ ਸੌ ਤੇਰਾਂ 'ਚ ਆ ਜਾਂਦੇ ਹਾਂ। ਅਠਾਰਾਂ ਸੌ ਬਿਆਸੀ ਤੋਂ ਆਪਾਂ ਉੱਨੀ ਸੌ ਤੇਰਾਂ 'ਚ ਆ ਜਾਂਦੇ ਹਾਂ। ਉੱਨੀ ਸੌ ਤੇਰਾਂ ਦੇ ਵਿੱਚ ਗਦਰ ਮੂਵਮੈਂਟ ਚੱਲਦੀ ਆ ਤੇ ਬਹੁਤ ਸਾਰੇ ਗਦਰਾਈਟਸ ਨੇ ਜਿਹੜੇ ਕਰਤਾਰ ਸਿੰਘ ਸਰਾਭਾ, ਬਾਬਾ ਸੋਹਣ ਸਿੰਘ ਭਕਨਾ, ਇਹ ਸਾਰੇ ਬੰਦੇ ਅਮਰੀਕਾ ਤੋਂ ਆ ਰਹੇ ਨੇ ਹਿੰਦੁਸਤਾਨ ਦੇ ਵਿੱਚ ਗੋਰਿਆਂ ਤੋਂ ਮੁਲਕ ਨੂੰ ਆਜ਼ਾਦ ਕਰਾਉਣ। ਉਹਦੇ ਚੋਂ ਇੱਕ ਬੰਦਾ ਜਿਹੜਾ ਮਹਾਰਾਸ਼ਟਰੀਅਨ ਸੀ, ਉਹਨੂੰ ਗੁਰੂ ਗ੍ਰੰਥ ਸਾਹਿਬ ਇੱਕ ਹੁੰਦੀ ਸੀ, ਵਜ਼ੀਫਾ ਮਿਲਦਾ ਸੀ ਅਮਰੀਕਾ 'ਚ, ਬਾਬਿਆਂ ਨੇ ਸ਼ੁਰੂ ਕੀਤਾ ਸੀ, ਉਹਦੇ ਲਈ ਬੁਲਾਇਆ ਜਾਂਦਾ। ਉਹ ਬਾਅਦ 'ਚ ਗਦਰ ਰਾਈਟ ਮੂਵਮੈਂਟ ਦੇ ਵਿੱਚ ਆ ਜਾਂਦਾ ਗਦਰੀਆਂ 'ਚ। ਉਹ ਬੰਦਾ ਆਪਣੇ ਲਿਖਤ 'ਚ ਲਿਖਦਾ ਹੈ ਕਿ ਜਦੋਂ ਸਾਨੂੰ ਭੇਜਿਆ ਗਿਆ ਇੱਥੇ ਲੜਨ ਮੁਲਕ ਦੇ, ਦੁਨੀਆ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ, ਉਹਨੂੰ ਈਰਾਨ ਭੇਜਿਆ ਗਿਆ। ਪਹਿਲੀ ਗੱਲ ਤਾਂ ਸਾਨੂੰ ਇਹ ਲੱਗਦਾ ਵੀ ਜਿਹੜੇ ਇਸ ਬਾਰਡਰ ਤੋਂ ਪਰੇ ਦੇ ਬੰਦੇ ਨੇ ਉਹ ਸਾਰੇ ਦੁਸ਼ਮਣ ਨੇ। ਸੋ ਜਦੋਂ ਉਹ ਸਾਨੂੰ ਸਿਰਫ ਦੁਸ਼ਮਣ ਹੀ ਪੜ੍ਹਾਏ ਜਾਂਦੇ ਨੇ ਤਾਂ ਸਾਨੂੰ ਇਹ ਦੇਖਣਾ ਚਾਹੀਦਾ ਕਿ ਸਾਡੇ ਗਦਰੀ ਬਾਬੇ ਈਰਾਨ ਦੇ ਵਿੱਚ ਲੜਨ ਜਾਂਦੇ ਨੇ, ਈਰਾਨ ਦੇ ਲੋਕਾਂ ਨਾਲ ਮਿਲ ਕੇ ਗੋਰਿਆਂ ਦੇ ਖਿਲਾਫ ਲੜ ਰਹੇ ਨੇ, ਕਾਬਲ ਦੇ ਵਿੱਚ ਕਾਬਲ ਦੇ ਲੋਕਾਂ ਨਾਲ ਲੜ ਕੇ ਗੋਰਿਆਂ ਦੇ ਖਿਲਾਫ ਲੜ ਰਹੇ ਨੇ। ਇਹ ਬਹੁਤ ਸਾਰੀ ਵਿਰਾਸਤ ਹੈ। ਚਲੋ ਆਪਾਂ ਫਿਲਮ ਤੇ ਆ ਜਾਂਦੇ ਹਾਂ। ਉਹ ਬੰਦਾ ਕਹਿੰਦਾ ਵੀ ਜਦੋਂ ਸਾਨੂੰ ਭੇਜਿਆ ਗਿਆ ਈਰਾਨ ਤਾਂ ਉਹ ਦੋ ਚੀਜ਼ਾਂ ਦਿੰਦੇ ਸੀ, ਇੱਕ ਪਿਸਤੌਲ ਦਿੱਤਾ ਸਾਨੂੰ ਤੇ ਇੱਕ ਪ੍ਰੋਜੈਕਟਰ ਦਿੱਤਾ, ਫਿਲਮ ਪ੍ਰੋਜੈਕਟਰ। ਉਹ ਕਹਿੰਦਾ ਵੀ ਜਾ ਕੇ ਉੱਥੇ ਲੋਕਾਂ ਨੂੰ ਫਿਲਮਾਂ ਦਿਖਾਇਓ, ਜਿਹੜੀਆਂ ਉਸ ਵੇਲੇ ਫਿਲਮਾਂ ਬਣਦੀਆਂ ਸੀ ਉੱਨੀ ਸੌ ਬਾਰਾਂ ਤੇਰਾਂ ਦੇ ਵਿੱਚ, ਜਿਹੜੀਆਂ ਪ੍ਰੋ ਪੀਪਲ ਫਿਲਮਾਂ ਸੀ, ਜਿਹੜੀਆਂ ਜਿਨ੍ਹਾਂ ਨੂੰ ਅਸੀਂ ਚੰਗੀਆਂ ਫਿਲਮਾਂ, ਮੀਨਿੰਗਫੁਲ ਕੁਛ ਵੀ ਕਹਿ ਲਓ, ਉਹ ਫਿਲਮਾਂ ਸੀ। ਉਹ ਕਹਿੰਦਾ ਜਾ ਕੇ ਉੱਥੇ ਦ- ਅਸੀਂ ਦਿਖਾਉਂਦੇ ਸੀ। ਇਹ ਐਕਸਪੈਰੀਮੈਂਟ ਉਹਨਾਂ ਉਹਨਾਂ ਨੇ ਪਹਿਲਾਂ ਪੰਜਾਬੀਆਂ 'ਚ ਕੀਤਾ ਅਮਰੀਕਾ ਦੇ ਅਮਰੀਕਾ ਦੇ ਵਿੱਚ ਬਾਬੇ ਸੋਹਣ ਸਿੰਘ ਭਕਨੇ ਉਹਨਾਂ ਨੇ ਉੱਥੇ ਜਾ ਕੇ ਫਿਲਮਾਂ ਦਿਖਾਈਆਂ ਆਮ ਕਿਸਾਨਾਂ ਨੂੰ ਜਾ ਕੇ। ਸੋ ਇਹ ਇੱਕ ਜਿਹੜੀ ਵਿਰਾਸਤ ਆ ਉਹ ਗਦਰੀਆਂ ਨਾਲ ਜੁੜੀ ਹੋਈ ਆ। ਉਸ ਤੋਂ ਬਾਅਦ ਭਗਤ ਸਿੰਘ ਹੁਣ ਹੁਣੀ ਆਉਂਦੇ ਨੇ ਤੇ ਭਗਤ ਸਿੰਘ ਸਾਰਿਆਂ ਨੂੰ ਪਤਾ ਹੈ ਕਿ ਚਾਰਲੀ ਚੈਪਲਿਨ ਦਾ ਬਹੁਤ ਵੱਡਾ ਫੈਨ ਸੀ ਤੇ ਸਿਨੇਮਾ ਉਹ ਆਪਣੇ ਕਾਲਜ ਚੋਂ ਭੱਜ ਕੇ ਉਹ ਚਾਰਲੀ ਚੈਪਲਿਨ ਦੀਆਂ ਫਿਲਮਾਂ ਦੇਖਦਾ ਸੀ, ਜਿਹਦੇ ਵਿੱਚ ਤੁਸੀਂ ਮਾਡਰਨ ਟਾਈਮ, ਸਿਟੀ ਲਾਈਟਸ, ਇਹ ਸਾਲ ਦੇਖ ਲਿਓ ਅੱਗੇ ਪਿੱਛੇ, ਮੈਂ ਮੈਂ ਫੇਰ ਕਹਿ ਰਿਹਾ ਕਿ ਮੈਨੂੰ ਸਾਲ ਜ਼ਿਆਦਾ ਯਾਦ ਨਹੀਂ ਰਹਿੰਦੇ, ਪਰ ਉਹ ਚਾਰਲੀ ਚੈਪਲਿਨ ਦੀਆਂ ਬਹੁਤ ਸਾਰੀਆਂ ਫਿਲਮਾਂ ਦੇਖਦਾ ਸੀ। ਉਹਦੇ ਨਾਲ ਮੈਂ ਜੁੜਿਆ ਸਿਰਫ ਇੱਕ ਭਗਤ ਸਿੰਘ ਨਾਲ ਕਿੱਸਾ ਉਹ ਕਰਕੇ ਫਿਰ ਮੈਂ ਗੱਲ ਖਤਮ ਕਰੂੰਗਾ ਕਿ ਭਗਤ ਸਿੰਘ ਤੇ ਭਗਵਾਨ ਦਾਸ ਮਹੌਰ ਤਿੰਨ ਦੋਵੇਂ ਇਹਨਾਂ ਨੂੰ ਪੈਸੇ ਮਿਲਦੇ ਸੀ ਰੋਟੀ ਖਾਣ ਲਈ, ਚੰਦਰ ਸ਼ੇਖਰ ਆਜ਼ਾਦ ਕੁਛ ਆਨੇ ਮਿਲਦੇ ਸੀ, ਖਾਣੇ ਹੁੰਦੇ ਸੀ ਉਹਨਾਂ ਨੇ। ਤੇ ਇਹ ਲਾਹੌਰ ਜਾ ਰਹੇ ਨੇ, ਭਗਵਾਨ ਦਾਸ ਮੌਰ ਨੇ ਲਿਖਿਆ, ਉਹ ਕਹਿੰਦਾ ਵੀ ਭਗਤ ਸਿੰਘ, ਅਸੀਂ ਉੱਥੇ ਇੱਕ ਫਿਲਮ ਲੱਗੀ ਹੋਈ ਸੀ ਟੌਮਸ ਕੈਬਨ। ਟੌਮਸ ਕੈਬਨ ਇੱਕ ਮੈਨੂੰ ਲੱਗਦਾ ਉਸ ਤੋਂ ਪਹਿਲਾਂ ਨਾਵਲ ਸੀ, ਜਿਹੜਾ ਗੋਰੇ ਜਿਹੜੇ ਸੀ ਅਮਰੀਕੀ ਗੋਰੇ, ਉਹ ਕਾਲਿਆਂ ਤੇ ਕੀ ਜ਼ੁਲਮ ਕਰਦੇ ਸੀ ਇਹਦੇ ਬਾਰੇ ਨਾਵਲ ਸੀ ਉਹ। ਉਹਦੇ ਤੇ ਫਿਲਮ ਬਣੀ ਸੀ ਉਹਨਾਂ ਦਿਨਾਂ 'ਚ ਤੇ ਕਾਲਿਆਂ ਦੀ ਤਰਾਸਦੀ ਦੇ ਉੱਤੇ, ਉਹਨਾਂ ਦੀ ਟ੍ਰੈਜਡੀ ਦੇ ਉੱਤੇ ਪਹਿਲੀ ਫਿਲਮ ਸੀ। ਤੇ ਭਗਤ ਸਿੰਘ ਹੋਣਾਂ ਨੇ ਸ਼ਾਇਦ ਨਾਵਲ ਪੜ੍ਹਿਆ ਹੋਇਆ ਸੀ ਤਾਂ ਉਹ ਕਹਿੰਦੇ ਵੀ ਇਹ ਫਿਲਮ ਦੇਖਣੀ ਆਪਾਂ, ਤੇ ਹੁਣ ਉਹਨਾਂ ਕੋਲ ਪੈਸੇ ਨਹੀਂ ਹੈਗੇ ਤੇ ਉਹ ਭਗਵਾਨ ਦਾਸ ਮੌਰ ਨੂੰ ਕਹਿੰਦੇ ਵੀ ਆਹ ਆਨੇ ਕੱਢ ਜਿਹੜੇ ਤੇਰੇ ਕੋਲ ਨੇ। ਉਹ ਕਹਿੰਦਾ ਯਾਰ ਇਹ ਰੋਟੀ ਖਾਣ ਲਈ ਨੇ, ਇਹ ਨਹੀਂ ਆਪਾਂ ਖਰਚਣੇ। ਉਹ ਕਹਿੰਦਾ ਵੀ ਉਹਨੇ ਫਿਰ ਭਗਵਾਨ ਦਾਸ ਮੌਰ ਕਹਿੰਦਾ ਵੀ ਅਗਲੇ ਪੌਣਾ ਘੰਟਾ ਭਗਤ ਸਿੰਘ ਇਸ ਗੱਲ ਤੇ ਬੋਲਿਆ ਬਈ ਕਲਾ ਕਿੰਨੀ ਜ਼ਰੂਰੀ ਚੀਜ਼ ਹੈ, ਬੰਦੇ ਨੂੰ ਸਿਨੇਮਾ ਕਿਉਂ ਦੇਖਣਾ ਚਾਹੀਦਾ ਹੈ। ਉਹ ਕਹਿੰਦਾ ਪੌਣਾ ਘੰਟਾ ਬੋਲੀ ਗਿਆ, ਕਹਿੰਦਾ ਮੈਂ ਉਹਨੂੰ ਕਿਹਾ ਵੀ ਇਹ ਚੰਦਰ ਸ਼ੇਖਰ ਆਜ਼ਾਦ ਨੇ ਪੈਸੇ ਦਿੱਤੇ ਨੇ, ਉਹ ਮੈਨੂੰ ਕੁੱਟੂਗਾ, ਭੁੱਖੇ ਮਰਨਾ ਪਊਗਾ, ਮੈਂ ਪੈਸੇ ਨਹੀਂ ਦੇਣੇ। ਕਹਿੰਦਾ ਫਿਰ ਉਹ ਅਗਲਾ ਘੰਟਾ, ਇਹ ਇੱਕ ਘੰਟਾ ਇਸ ਗੱਲ ਤੇ ਬੋਲਿਆ ਵੀ ਯਾਰ ਇਹ ਡਿਕਟੇਟਰਸ਼ਿਪ ਹੈ ਪੰਡਤ ਜੀ ਦੀ, ਚੰਦਰ ਸ਼ੇਖਰ ਆਜ਼ਾਦ ਦੀ, ਇਹ ਨਹੀਂ ਹੋਣੀ ਚਾਹੀਦੀ, ਬੰਦੇ ਨੂੰ ਫਿਲਮ ਦੇਖਣ ਨੂੰ ਜੀ ਕਰਦਾ ਉਹਨੂੰ ਦੇਖਣ ਦੇਣੀ ਚਾਹੀਦੀ ਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਮੈਂ ਨਹੀਂ ਤੈਨੂੰ ਪੈਸੇ ਦੇਣੇ। ਉਹ ਕਹਿੰਦਾ ਫਿਰ ਉਹਨੇ ਮੇਰੀ ਬਾਂਹ ਜਿਹੜੀ ਮਰੋੜ ਕੇ ਲਾ ਲਈ ਤੇ ਕਹਿੰਦਾ ਵੀ ਮੈਂ ਕਹਿੰਦਾ ਉਹ ਹਾਂ ਮਤਲਬ ਲਾਇਲਪੁਰ ਤੋਂ ਆਇਆ, ਕਹਿੰਦਾ ਕੁੱਟੂ ਬਹੁਤ। ਤੇ ਕਹਿੰਦਾ ਚੁੱਪ ਕਰਕੇ ਫਿਰ ਕਹਿੰਦਾ ਉਹ ਮੇਰੀ ਬਾਂਹ ਮਰੋੜ ਕੇ ਸਿਨੇਮੇ ਦੀ ਖਿੜਕੀ ਤੱਕ ਲੈ ਕੇ ਗਿਆ ਤੇ ਕਹਿੰਦਾ ਜਾ ਕੇ ਵੀ ਟਿਕਟ ਪੈਸੇ ਵੀ ਤੂੰ ਦੇ ਆਪਣੇ ਹੱਥੀਂ। ਕਹਿੰਦਾ ਫਿਰ ਉਹਨੇ ਦਿੱਤੇ ਤੇ ਅਸੀਂ ਫਿਲਮ ਦੇਖੀ ਤੇ ਦੂਜੇ ਦਿਨ ਜਾਂ ਤੀਜੇ ਦਿਨ ਜਦੋਂ ਵੀ ਚੰਦਰ ਸ਼ੇਖਰ ਆਜ਼ਾਦ ਆਇਆ, ਉਹ ਕਹਿੰਦਾ ਮੈਂ ਉਹਨੂੰ ਕਹਿਤਾ ਭਗਤ ਸਿੰਘ ਨੂੰ ਵੀ ਦੇਖ ਭਰਾਵਾ, ਚੰਦਰ ਉਹਨੂੰ ਚੰਦਰ ਸ਼ੇਖਰ ਆਜ਼ਾਦ ਨੂੰ ਫੇਸ ਤੂੰ ਕਰਨਾ ਤੇ ਮੈਂ ਨਹੀਂ, ਤੂੰ ਪੈਸੇ ਪਾਰਟੀ ਦੇ ਖਰਚਵਾਤੇ। ਕਹਿੰਦਾ ਮੈਂ ਚੰਦਰ ਸ਼ੇਖਰ ਆਜ਼ਾਦ ਨੂੰ, ਭਗਤ ਸਿੰਘ ਕਹਿੰਦਾ ਵੀ ਦੇ ਉਹ ਜੀ ਪੰਡਤ ਜੀ ਤੁਸੀਂ ਉਹ ਪੜ੍ਹੀ ਆ ਟੌਮਸ ਕੈਬਨ? ਉਹ ਕਹਿੰਦਾ ਮੈਂ ਸੁਣਿਆ ਉਹਦੇ ਬਾਰੇ, ਬਹੁਤ ਵਧੀਆ ਕਿਤਾਬ ਆ। ਕਹਿੰਦਾ ਉਹ ਤੇ ਫਿਲਮ ਬਣੀ ਆ। ਕਹਿੰਦਾ ਮੈਂ ਇਹ ਵੀ ਸੁਣਿਆ ਵੀ ਯਾਰ ਫਿਲਮ ਆਈ ਆ। ਕਹਿੰਦਾ ਉਹ ਕਹਿੰਦਾ ਵੀ ਅਸੀਂ ਦੇਖ ਲਈ ਆ ਤੇ ਤੁਸੀਂ ਦੇਖ ਲਿਓ, ਹੁਣ ਸਾਨੂੰ ਰੋਟੀ ਦੇ ਪੈਸੇ ਦਿਓ। ਸੋ ਇਹ ਇੱਕ ਭਗਤ ਸਿੰਘ ਉਹਨਾਂ ਦਾ ਹੋਆ। ਤੇ ਉੱਨੀ ਸੌ ਸਤਾਰਾਂ ਦੇ ਵਿੱਚ ਥੋੜ੍ਹਾ ਜਿਹਾ ਅੱਗੇ ਚਲੇ ਜਾਂਦੇ ਆ ਤੇ ਉਸ ਵੇਲੇ ਰਸ਼ੀਆ ਦੇ ਵਿੱਚ ਰੈਵੋਲਿਊਸ਼ਨ ਹੋ ਜਾਂਦਾ ਹੈ ਤੇ ਲੈਨਨ ਹੋਣੀ ਆ ਜਾਂਦੇ ਨੇ। ਤੇ ਲੈਨਨ ਦਾ ਜਿਹੜਾ ਇੱਕ ਬਿਆਨ ਹੈ ਜਿਹੜਾ ਸਿਨੇਮੇ ਨੂੰ ਲੈ ਕੇ ਬਹੁਤ ਇੰਪੋਰਟੈਂਟ ਹੈ, ਉਹ ਇਹ ਕਹਿੰਦਾ ਵੀ ਜਿਹੜੇ ਸਿਨੇਮਾ ਉਹ ਲੋਕਾਂ ਦੀ ਗੱਲ ਕਰਨ ਦਾ ਤੇ ਲੋਕਾਂ ਤੱਕ ਗੱਲ ਪਹੁੰਚਾਉਣ ਦਾ ਸਭ ਤੋਂ ਵੱਡਾ ਮਾਧਿਅਮ ਆ ਜਿਹੜਾ ਉਹ ਸਿਨੇਮਾ ਹੋਊਗਾ, ਇਹ ਲੈਨਨ ਕਹਿ ਰਿਹਾ। ਜਦੋਂ ਹੀ ਉਹ ਕਹਿੰਦਾ ਤੇ ਨਾਲ ਦੀ ਨਾਲ ਜਿਹੜੇ ਅਮੀਰ ਮੁਲਕ ਨੇ, ਜਿਹੜੇ ਸਾਨੂੰ ਗੁਲਾਮ ਬਣਾਉਣ ਵਾਲੇ ਮੁਲਕ ਨੇ, ਉਹ ਸੈਂਸਰਸ਼ਿਪ ਬਿਠਾ ਦਿੰਦੇ ਵੀ ਹੁਣ ਐ ਨਹੀਂ ਵੀ ਤੁਸੀਂ ਮਤਲਬ ਫਿਲਮਾਂ ਬਣਾਓਗੇ, ਅਸੀਂ ਜੋ ਕਹੀਏ ਤੇ ਉਹ ਬਣਾਵਾਂਗੇ, ਅਸੀਂ ਬੈਨ ਵੀ ਕਰਾਂਗੇ ਫਿਲਮਾਂ ਜਿਹੜੀਆਂ ਮਤਲਬ ਜੇ ਤੁਸੀਂ ਸਾਡੇ ਖਿਲਾਫ ਬੋਲੋਗੇ। ਸੋ ਉਹ ਅੱਜ ਤੱਕ ਸਰਕਾਰਾਂ ਉਵੇਂ ਕਰਦੀਆਂ ਰਹਿੰਦੀਆਂ ਨੇ। ਖੈਰ, ਤੇ ਹੁਣ ਇਹ ਜਿਹੜੀ ਸਾਰੀ ਵਿਰਾਸਤ ਜਾਂ ਮਤਲਬ ਇਹਦੇ ਤੇ ਬਹੁਤ ਲੰਬਾ ਬੋਲਿਆ ਜਾ ਸਕਦਾ, ਪਰ ਇਹ ਸਾਰੀ ਜਿਹੜੀ ਗੱਲ ਹੈ ਇਹਦੇ ਵਿੱਚੋਂ ਸਾਨੂੰ ਇਹ ਇੱਕ ਗੱਲ ਪਤਾ ਲੱਗਦੀ ਹੈ ਕਿ ਸਿਨੇਮੇ ਦੀ ਅਹਿਮੀਅਤ ਪਤਾ ਲੱਗਦੀ ਹੈ, ਮਾਧਿਅਮ ਦੀ ਅਹਿਮੀਅਤ ਪਤਾ ਲੱਗਦੀ ਹੈ ਤੁਹਾਨੂੰ ਕਿ ਜਿਹੜਾ ਮਾਸ ਮੀਡੀਆ, ਜਿਹੜਾ ਮਾਧਿਅਮ ਆ ਸਿਨੇਮਾ, ਉਹ ਮਾਧਿਅਮ ਦੇ ਤੌਰ ਦੇ ਉੱਤੇ ਕਿੱਡਾ ਵੱਡਾ ਵਿਸ਼ਾਲ ਹੈ। ਉਹਦੇ ਵਿੱਚ ਮਨੁੱਖ ਦੇ ਹਰ ਭਾਵ, ਚਾਹੇ ਉਹ ਹੱਸਣਾ ਹੋਵੇ, ਚਾਹੇ ਉਹ ਰੋਣਾ ਹੋਵੇ, ਚਾਹੇ ਉਹ ਜੋਸ਼ ਹੋਵੇ, ਚਾਹੇ ਗੁੱਸਾ ਹੋਵੇ ਤੇ ਚਾਹੇ ਉਹ ਨਾਬਰੀ ਹੋਵੇ, ਰਜਿਸਟੈਂਸ ਹੋਵੇ, ਕਿਸੇ ਗਲਤ ਚੀਜ਼ ਦੇ ਖਿਲਾਫ ਬੋਲਣਾ ਹੋਵੇ, ਉਹ ਸਾਰੇ ਸ਼ਾਮਲ ਨੇ। ਤੇ ਸਿਰੇ ਦਾ ਪੰਜਾਬ ਦਾ ਸਾਇੰਸਦਾਨ ਰੁਚੀ ਰਾਮ ਸਾਹਨੀ ਤੇ ਸਿਰੇ ਦਾ ਪੰਜਾਬ ਦਾ ਇਨਕਲਾਬੀ ਭਗਤ ਸਿੰਘ ਤੇ ਦੁਨੀਆ ਦਾ ਸਿਰੇ ਦਾ ਇਨਕਲਾਬੀ ਲੈਨਨ ਇਸ ਗੱਲ ਤੇ ਸਹਿਮਤ ਨੇ ਕਿ ਸਿਨੇਮਾ ਜਿਹੜਾ ਉਹ ਸਭ ਤੋਂ ਵੱਡਾ ਮਾਧਿਅਮ ਆ ਲੋਕਾਂ ਦੀ ਗੱਲ ਕਰਨ ਦਾ ਤੇ ਲੋਕਾਂ ਤੱਕ ਗੱਲ ਪਹੁੰਚਾਉਣ ਦਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।